ਸ਼ਾਮ ਦਾ ਸਮਾਂ ਹੈ, ਹਰ ਪਾਸੇ ਸੰਨਾਟਾ ਛਾਇਆ ਹੈ, ਜਿਵੇਂ ਸੱਚ ਦੇ ਤੂਫਾਨ ਆਉਣ ਤੋਂ ਪਹਿਲਾਂ ਝੂਠ ਦੀ ਸ਼ਾਂਤੀ ਪਸਰੀ ਹੋਵੇ। ਐਸੇ ਸ਼ਾਂਤੀ ਨੂੰ ਭੰਗ ਕਰਦਿਆਂ ਸ਼ਹਿਰ ਦੇ ਮਸ਼ਹੂਰ ਘੁਮਾਰ ਮੰਡੀ ਚੌਂਕ ਦੇ ਵਿਚਾਲੇ ਕਈ ਪੁਲਿਸ ਦੇ ਸਾਇਰਨਾਂ ਦੀ ਆਵਾਜ਼ ਸੁਣਾਈ ਦਿੱਤੀ। ਇਹਨਾਂ ਸਾਇਰਨਾਂ ਦੀ ਆਵਾਜ਼ ਸੁਣ ਕੇ ਉੱਥੇ ਭੀਖ ਮੰਗਦੇ ਭਿਖਾਰੀਆਂ ਦੇ ਵਿੱਚ ਡਰ ਦਾ ਮਾਹੌਲ ਛਾ ਗਿਆ, ਕਿਉਂਕਿ ਕਈ ਦਿਨਾਂ ਤੋਂ ਭਿਖਾਰੀਆਂ ਦੇ ਖਿਲਾਫ ਪੁਲਿਸ ਦੀ ਕਈ ਮੋਰਚਾਬੰਦੀ ਹੋ ਰਹੀ ਹੈ। ਇੱਥੋਂ ਦਾ ਨਵਾਂ DSP ਆਇਆ ਹੈ, ਜੋ ਕਿ ਇਹਨਾਂ ਝੂਠੇ ਭਿਖਾਰੀਆਂ ਨੂੰ ਫੜ ਫੜ ਕੇ ਅੰਦਰ ਕਰ ਰਿਹਾ ਹੈ, ਇਹਨਾਂ ਦਾ ਸੱਚ ਸਭ ਦੇ ਸਾਹਮਣੇ ਕਰ ਰਿਹਾ ਹੈ। ਇੱਕਦਮ ਅਚਾਨਕ ਜਿਵੇਂ ਹੀ ਭੀਖ ਮੰਗਦੇ ਭਿਖਾਰੀਆਂ ਨੇ DSP ਦੇ ਆਉਣ ਦੀ ਖਬਰ ਸੁਣੀ ਨਾ, ਅਚਾਨਕ ਲੰਗੜਿਆਂ ਦੇ ਪੈਰ ਆ ਗਏ, ਅੰਨਿਆਂ ਨੂੰ ਵੇਖਣ ਲੱਗ ਪਿਆ ਅਤੇ ਜਿਹੜੇ ਕਹਿੰਦੇ ਸਨ ਨਾ ਸਾਡੇ ਤੋਂ ਤੁਰਿਆ ਨਹੀਂ ਜਾਂਦਾ, ਭੱਜਣ ਲੱਗ ਪਏ ਹਨ। ਪੁਲਿਸ ਉਹਨਾਂ ਦੇ ਮਗਰ ਜਾ ਰਹੀ ਹੈ, ਇੱਕ ਇੱਕ ਕਰਕੇ ਸਾਰਿਆਂ ਨੂੰ ਪਕੜਨ ਲੱਗ ਰਹੀ ਹੈ। ਲੇਕਿਨ ਕੁਝ ਬੱਚੇ ਜੋ ਕਿ ਐਸੇ ਹੀ ਭਿਖਾਰੀਆਂ ਦੇ ਗਿਰੋਹ ਦੇ ਵਿੱਚ ਸ਼ਾਮਲ ਹਨ, ਐਸੇ ਗਿਰੋਹ ਨੇ ਕਈ ਬੱਚਿਆਂ ਨੂੰ ਉੱਥੇ ਰੱਖ ਰੱਖਿਆ ਹੈ। ਉਹ ਮਾਸੂਮ ਬੱਚੇ ਆਪਣੇ ਹੱਥ ਦੇ ਵਿੱਚ ਕਟੋਰਾ ਫੜ ਕੇ ਰੋ ਰਹੇ ਹਨ। ਸਮਝ ਨਹੀਂ ਆ ਰਿਹਾ, ਜੋ ਵੱਡੇ ਸਨ ਸਾਰੇ ਡਰ ਕੇ ਭੱਜ ਚੁੱਕੇ ਹਨ, ਸਿਰਫ ਇਕੱਲੇ ਬੱਚੇ ਬਚੇ ਹਨ। ਪਿੱਛੇ ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੈ, ਕੋਈ ਨਹੀਂ ਜੋ ਉਹਨਾਂ ਦੀ ਬਾਂਹ ਫੜੇ। ਇੱਕਦਮ ਅਚਾਨਕ DSP ਸਾਹਿਬ ਅੱਗੇ ਆਉਂਦੇ ਹਨ, ਹੱਥ ਦੇ ਵਿੱਚ ਮੋਟਾ ਡੰਡਾ ਹੈ, ਲੇਕਿਨ ਇਹਨਾਂ ਮਾਸੂਮ ਬੱਚਿਆਂ ਵਾਸਤੇ ਨਹੀਂ, ਉਹਨਾਂ ਵਾਸਤੇ ਜੋ ਕਿ ਇਹਨਾਂ ਤੋਂ ਇਹੋ ਜਿਹਾ ਘਿਨਾਉਣਾ ਕੰਮ ਕਰਵਾ ਰਹੇ ਹਨ। ਜਿਵੇਂ ਹੀ DSP ਸਾਹਿਬ ਕੱਲੇ ਕੱਲੇ ਬੱਚੇ ਨੂੰ ਡੰਡਾ ਸਾਈਡ ਤੇ ਰੱਖ ਕੇ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਕੋਈ ਗੱਲ ਨਹੀਂ ਬੱਚਿਓ, ਤੁਹਾਡੇ ਵਾਸਤੇ ਇੱਥੇ ਆਏ ਹਾਂ, ਤੁਹਾਨੂੰ ਬਚਾਉਣ ਦੇ ਲਈ ਆਏ ਹਾਂ। ਲੇਕਿਨ ਅਚਾਨਕ DSP ਦੇ ਆਪਣੇ ਸਾਹ ਰੁਕ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹਨਾਂ ਬੱਚਿਆਂ ਦੇ ਵਿੱਚ ਇੱਕ ਇਹੋ ਜਿਹਾ ਜਾਣਿਆ ਪਹਿਚਾਣਿਆ ਚਿਹਰਾ ਜੋ ਉਹਨਾਂ ਦੀ ਆਪਣੀ ਸ਼ਕਲ ਦੇ ਨਾਲ ਮਿਲਦਾ ਹੈ। ਇੱਕਦਮ ਅਚਾਨਕ ਨੇੜੇ ਜਾਂਦੇ ਹਨ, ਪੈਰ ਕੰਬ ਰਹੇ ਹਨ, ਜਿਵੇਂ ਕਿ ਧਰਤੀ ਪੈਰਾਂ ਹੇਠੋਂ ਖਿਸਕਣ ਲੱਗ ਰਹੀ ਹੋਵੇ। ਸਾਰੇ ਪੁਲਿਸ ਵਾਲੇ DSP ਦੇ ਇਸ ਬਦਲੇ ਹੋਏ ਰੂਪ ਨੂੰ ਦੇਖ ਰਹੇ ਹਨ। 2 ਮਿੰਟ ਪਹਿਲਾਂ ਬੱਬਰ ਸ਼ੇਰ ਵਾਂਗੂ ਗੱਜਣ ਵਾਲਾ DSP ਇੱਕਦਮ ਅਚਾਨਕ ਐਵੇਂ ਕਿਵੇਂ ਹੋ ਗਿਆ ਹੈ? ਅੱਖਾਂ ਦੇ ਵਿੱਚ ਹੰਝੂ ਆ ਗਏ ਹਨ। DSP ਜਿਵੇਂ ਹੀ ਉਸ ਬੱਚੇ ਦੇ ਨੇੜੇ ਪਹੁੰਚਿਆ ਨਾ, ਉਸ ਬੱਚੇ ਦੇ ਮੂੰਹ ਦੇ ਉੱਪਰ ਜੰਮੀ ਧੂੜ ਨੂੰ ਆਪਣੇ ਹੱਥਾਂ ਨਾਲ ਸਾਈਡ ਕੀਤਾ ਹੈ। ਇੱਕ ਤਿਲ ਜੋ ਕਿ ਉਸੇ ਬੱਚੇ ਦੇ ਮੱਥੇ ਦੀ ਖੱਬੀ ਸਾਈਡ ਤੇ ਸਰੇਆਮ ਨਜ਼ਰ ਆ ਰਿਹਾ ਹੈ। DSP ਭੁੱਬਾਂ ਮਾਰ ਕੇ ਰੋਣ ਲੱਗ ਪਿਆ ਹੈ, ਉੱਥੇ ਹੀ ਰੋਣਾ ਆ ਗਿਆ ਹੈ। ਬੱਚਾ ਜੋ ਕਿ ਪਹਿਲਾਂ ਤੋਂ ਹੀ ਰੋ ਰਿਹਾ ਸੀ, DSP ਨੂੰ ਇੱਦਾਂ ਰੋਂਦਿਆਂ ਇੱਕਦਮ ਅਚਾਨਕ ਚੁੱਪ ਹੋ ਗਿਆ ਹੈ। ਸਮਝ ਨਹੀਂ ਆ ਰਿਹਾ ਵੀ ਇੰਨਾ ਵੱਡਾ ਪੁਲਿਸ ਅਫਸਰ ਮੈਨੂੰ ਵੇਖ ਕੇ ਕਿਉਂ ਰੋ ਰਿਹਾ ਹੈ। ਸਾਰੇ ਬੱਚੇ ਜੋ ਕਿ ਉਸ ਬੱਚੇ ਦੇ ਸਾਥੀ ਸਨ, ਉਹ ਵੀ DSP ਦੀ ਇਹ ਹਰਕਤ ਦੇਖ ਕੇ, ਉਸ ਨੂੰ ਰੋਂਦਾ ਦੇਖ ਕੇ ਚੁੱਪ ਹੋ ਗਏ ਹਨ। ਸਮਝ ਕਿਸੇ ਨੂੰ ਨਹੀਂ ਆ ਰਿਹਾ ਵੀ ਇੱਥੇ ਕੀ ਹੋ ਰਿਹਾ ਹੈ, ਕੌਣ ਹੈ ਉਹ ਬੱਚਾ ਜਿਸ ਨੂੰ ਦੇਖ ਕੇ DSP ਸਾਹਿਬ ਦੀਆਂ ਭੁੱਬਾਂ ਨਿਕਲ ਗਈਆਂ ਹਨ।
ਕੀ ਸੱਚਮੁੱਚ ਇਹ ਉਹਨਾਂ ਦਾ ਕੁਝ ਲੱਗਦਾ ਹੈ? ਕਿਉਂ ਮਿਲਦੀ ਹੈ ਉਸ ਬੱਚੇ ਦੀ ਸ਼ਕਲ DSP ਸਾਹਿਬ ਦੇ ਨਾਲ? ਕੀ ਉਹਨਾਂ ਦਾ ਮੁੰਡਾ ਹੈ? ਜੇਕਰ ਹਾਂ, ਤਾਂ ਇੱਥੇ ਭੀਖ ਕਿਉਂ ਮੰਗ ਰਿਹਾ ਹੈ? ਐਡਾ ਵੱਡਾ ਸ਼ਹਿਰ ਦਾ ਪੁਲਿਸ ਅਫਸਰ, ਇਸ ਦਾ ਬੱਚਾ ਭਲਾ ਭੀਖ ਕਿਉਂ ਮੰਗੇਗਾ? ਕੌਣ ਸੀ DSP ਸਾਹਿਬ ਜੋ ਕਿ ਇੱਥੇ ਰੇਡ ਮਾਰਨ ਆਏ ਹਨ? ਹਾਂਜੀ, ਦੱਸਾਂਗੇ ਜੀ ਕੱਲੀ ਕੱਲੀ ਗੱਲ, ਤੁਹਾਡੇ ਕੱਲੇ ਕੱਲੇ ਸਵਾਲਾਂ ਦਾ ਜਵਾਬ ਦੇਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਲੁਧਿਆਣਾ ਸ਼ਹਿਰ ਦੇ ਇੱਕ ਸ਼ਾਂਤ ਇਲਾਕੇ ਦੇ ਵਿੱਚ ਇੱਕ DSP ਸਾਹਿਬ ਅਵਤਾਰ ਸਿੰਘ ਦਾ ਘਰ ਸੀ। ਪੰਜਾਬ ਪੁਲਿਸ ਦੇ ਇੱਕ ਇਮਾਨਦਾਰ ਮੰਨੇ ਜਾਣ ਵਾਲੇ ਬਹਾਦਰ ਅਫਸਰ ਵਜੋਂ ਸਾਰੇ ਪਾਸੇ ਜਾਣੇ ਜਾਂਦੇ ਸਨ। ਉਹਨਾਂ ਦਾ ਪਰਿਵਾਰ ਛੋਟਾ ਪਰ ਬੜਾ ਖੁਸ਼ਹਾਲ ਸੀ। ਪਤਨੀ ਗੁਰਪ੍ਰੀਤ ਕੌਰ, ਜੋ ਕਿ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਸਰਕਾਰੀ ਅਧਿਆਪਕਾ ਸੀ, ਅਤੇ ਉਹਨਾਂ ਦਾ ਇੱਕੋ ਇੱਕ 4 ਸਾਲ ਦਾ ਪੁੱਤਰ ਸਿਮਰ। ਸਿਮਰ ਇੱਕ ਬਹੁਤ ਹੀ ਪਿਆਰਾ, ਚੰਚਲ ਅਤੇ ਹਸਮੁਖ ਬੱਚਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਨੋਖੀ ਚਮਕ ਸੀ ਅਤੇ ਉਸ ਦੇ ਮੱਥੇ ਤੇ ਇੱਕ ਨਿੱਕਾ ਜਿਹਾ ਤਿਲ ਸੀ, ਜੋ ਉਸ ਦੀ ਪਛਾਣ ਸੀ। ਹਰ ਸ਼ਾਮ ਜਦੋਂ ਅਵਤਾਰ ਸਿੰਘ ਆਪਣੀ ਡਿਊਟੀ ਤੋਂ ਵਾਪਸ ਆਉਂਦਾ, ਸਿਮਰ ਦੌੜ ਕੇ ਉਹਨਾਂ ਦੇ ਗਲੇ ਲੱਗ ਜਾਂਦਾ। ਉਹਨਾਂ ਦੇ ਘਰ ਹਮੇਸ਼ਾ ਖੁਸ਼ੀਆਂ ਦਾ ਮਾਹੌਲ ਰਹਿੰਦਾ ਸੀ। ਗੁਰਪ੍ਰੀਤ ਅਤੇ ਅਵਤਾਰ ਸਿੰਘ ਨੇ ਆਪਣੇ ਪੁੱਤਰ ਲਈ ਹਰ ਸੁਪਨਾ ਸੰਜੋਇਆ ਸੀ। ਸਿਮਰ ਹਮੇਸ਼ਾ ਘਰ ਦੇ ਆਲੇ ਦੁਆਲੇ ਜਾਂ ਨੇੜਲੇ ਪਾਰਕ ਦੇ ਵਿੱਚ ਖੇਡਦਾ, ਇਹ ਉਹਨਾਂ ਦੀ ਰੋਜ਼ਾਨਾ ਦੀ ਰੂਟੀਨ ਦਾ ਹਿੱਸਾ ਸੀ। ਇੱਕ ਦੁਪਹਿਰ ਜਦੋਂ ਸੂਰਜ ਸਿੱਧਾ ਸਿਰ ਤੇ ਚਮਕ ਰਿਹਾ ਸੀ, ਗੁਰਪ੍ਰੀਤ ਕੌਰ ਰਸੋਈ ਦੇ ਵਿੱਚ ਦੁਪਹਿਰ ਦਾ ਖਾਣਾ ਬਣਾ ਰਹੀ ਹੈ। ਸਿਮਰ ਘਰ ਦੇ ਵਿਹੜੇ ਦੇ ਵਿੱਚ ਆਪਣੀ ਛੋਟੀ ਜਿਹੀ ਗੱਡੀ ਨਾਲ ਖੇਡ ਰਿਹਾ ਸੀ। ਗੁਰਪ੍ਰੀਤ ਨੇ ਆਖਰੀ ਵਾਰ ਉਸ ਨੂੰ ਦਰਵਾਜ਼ੇ ਤੇ ਬੈਠੇ ਦੇਖਿਆ, ਖੁਸ਼ੀ ਨਾਲ ਗੁਣਗੁਣਾਉਂਦੇ ਹੋਏ। ਕੁਝ ਹੀ ਪਲਾਂ ਬਾਅਦ ਉਸ ਨੂੰ ਇੱਕ ਅਜੀਬ ਜਿਹੀ ਖਾਮੋਸ਼ੀ ਮਹਿਸੂਸ ਹੋਈ। ਸਿਮਰ ਦੀ ਖੇਡਣ ਦੀ ਆਵਾਜ਼ ਬੰਦ ਹੋ ਗਈ। ਉਸਨੇ ਰਸੋਈ ਤੋਂ ਬਾਹਰ ਆ ਕੇ ਦੇਖਿਆ ਤਾਂ ਵਿਹੜਾ ਪੂਰੀ ਤਰ੍ਹਾਂ ਖਾਲੀ ਸੀ। "ਸਿਮਰ, ਸਿਮਰ ਬੇਟਾ," ਉਸਨੇ ਆਵਾਜ਼ਾਂ ਲਗਾਈਆਂ, ਪਰ ਕੋਈ ਜਵਾਬ ਨਹੀਂ ਮਿਲਿਆ। ਉਸਦੇ ਦਿਲ ਵਿੱਚ ਇੱਕ ਅਣਜਾਣ ਡਰ ਨੇ ਜਨਮ ਲਿਆ। ਗੁਰਪ੍ਰੀਤ ਘਬਰਾਹਟ ਵਿੱਚ ਬਾਹਰ ਆ ਗਈ। ਆਂਢ ਗੁਆਂਢ ਵਿੱਚ ਪੁੱਛਿਆ, ਪਾਰਕ ਵਿੱਚ ਦੇਖਿਆ, ਪਰ ਸਿਮਰ ਕਿਤੇ ਨਹੀਂ ਸੀ। ਸ਼ਾਮ ਤੱਕ ਅਵਤਾਰ ਸਿੰਘ ਵੀ ਘਰ ਪਹੁੰਚ ਗਏ। ਸਿਮਰ ਦੇ ਗਾਇਬ ਹੋਣ ਦੀ ਖਬਰ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਗੁਰਪ੍ਰੀਤ ਨਾਲ ਲੜੇ ਵੀ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਇੰਨੀ ਵੱਡੀ ਗੱਲ ਹੋ ਗਈ। ਅੱਗੋਂ ਗੁਰਪ੍ਰੀਤ ਨੇ ਆਖਿਆ, ਮੈਂ ਸੋਚਿਆ ਇੱਥੇ ਹੀ ਹੋਣਾ, ਮੈਂ ਉਸ ਨੂੰ ਲੱਭ ਲੱਭ ਕਮਲੀ ਹੋ ਗਈ ਹਾਂ, ਇੱਥੇ ਨਹੀਂ ਹੈ। ਤੁਸੀਂ ਕੁਝ ਕਰੋ, ਮੈਨੂੰ ਮੇਰਾ ਮੁੰਡਾ ਸਹੀ ਸਲਾਮਤ ਚਾਹੀਦਾ ਹੈ। ਉਹਨਾਂ ਨੇ ਤੁਰੰਤ ਆਪਣੇ ਨਾਲ ਦੇ ਪੁਲਿਸ ਵਾਲਿਆਂ ਨੂੰ ਸੂਚਿਤ ਕੀਤਾ ਅਤੇ ਇੱਕ ਵਿਆਪਕ ਤਲਾਸ਼ੀ ਮੁਹਿੰਮ ਸ਼ੁਰੂ ਹੋ ਗਈ, ਕਿਉਂਕਿ ਵੱਡੇ ਅਫਸਰ ਦਾ ਮੁੰਡਾ ਗਾਇਬ ਹੋਇਆ ਹੈ। ਜੇਕਰ ਅਫਸਰਾਂ ਦੇ ਮੁੰਡੇ ਹੀ ਇਸ ਤਰ੍ਹਾਂ ਗਾਇਬ ਹੋਣ ਲੱਗੇ ਤਾਂ ਪੁਲਿਸ ਦੇ ਉੱਪਰ ਫਿਰ ਯਕੀਨ ਕਿਹਨੇ ਕਰਨਾ ਹੈ? ਪੁਲਿਸ ਦੀ ਛਵੀ ਦਾ ਸਵਾਲ ਹੈ। ਹਰ ਪਾਸੇ ਤਲਾਸ਼ੀਆਂ ਲਈਆਂ ਜਾ ਰਹੀਆਂ ਹਨ, ਹਰ ਸਾਧਨ ਦੇ ਵਿੱਚ ਚੈਕਿੰਗ ਹੋ ਰਹੀ ਹੈ। ਸ਼ਹਿਰ ਦੇ ਹਰ ਕੋਨੇ, ਹਰ ਰਸਤੇ, ਹਰ ਹਸਪਤਾਲ, ਹਰ ਆਸ਼ਰਮ ਛਾਣਿਆ ਗਿਆ। ਸਿਮਰ ਦੀਆਂ ਫੋਟੋਆਂ ਵਾਲੇ ਪੋਸਟਰ ਸਾਰੇ ਪੰਜਾਬ ਦੇ ਵਿੱਚ, ਸਾਰੇ ਥਾਣਿਆਂ ਦੇ ਵਿੱਚ ਲਗਾ ਦਿੱਤੇ ਗਏ। ਟੀਵੀ ਅਤੇ ਅਖਬਾਰਾਂ ਦੇ ਵਿੱਚ ਖਬਰਾਂ ਲਗਾਤਾਰ ਚੱਲੀਆਂ, ਪਰ ਘੰਟੇ ਬੀਤ ਗਏ, ਘੰਟੇ ਦਿਨਾਂ ਦੇ ਵਿੱਚ ਬਦਲ ਗਏ, ਦਿਨ ਮਹੀਨਿਆਂ ਵਿੱਚ ਬਦਲ ਗਏ, ਸਾਲ ਬੀਤ ਗਏ ਅਤੇ ਸਿਮਰ ਦਾ ਕੋਈ ਵੀ ਸੁਰਾਗ ਉਹਨਾਂ ਨੂੰ ਨਹੀਂ ਮਿਲਿਆ। ਰਾਤਾਂ ਦੀਆਂ ਨੀਂਦਾਂ ਉੱਡ ਚੁੱਕੀਆਂ ਸਨ। ਆਪਣੇ ਇਕਲੌਤੇ ਪੁੱਤਰ ਨੂੰ ਯਾਦ ਕਰਕੇ ਦੋਵੇਂ ਆਪਸ ਦੇ ਵਿੱਚ ਗਲੇ ਲੱਗ ਰੋਂਦੇ ਰਹਿੰਦੇ। ਬਸ ਹੁਣ ਹੋਰ ਭਲਾ ਕੀ ਕਹਿਰ ਢਹਿ ਸਕਦਾ ਹੈ ਇੱਕ ਮਾਤਾ-ਪਿਤਾ ਤੇ। ਉਹਨਾਂ ਦਾ 4 ਸਾਲ ਦਾ ਪੁੱਤਰ, ਜਿਸ ਵਿੱਚ ਉਹਨਾਂ ਦੀ ਜਾਨ ਵਸਦੀ ਸੀ, ਆਪਣੇ ਹੀ ਘਰ ਦੇ ਗੇਟ ਅੱਗੋਂ ਇਸ ਤਰ੍ਹਾਂ ਅਚਾਨਕ ਗਾਇਬ ਹੋ ਗਿਆ, ਪਤਾ ਵੀ ਨਹੀਂ ਲੱਗਿਆ ਕਿੱਧਰ ਗਿਆ ਹੈ। ਸਭ ਪਾਸੇ ਖੋਜਿਆ ਹੈ, ਨਹੀਂ ਮਿਲਿਆ। ਹੁਣ ਇੰਨੇ ਸਾਲਾਂ ਦਾ ਦਰਦ ਉਹਨਾਂ ਦੇ ਦਿਲ ਵਿੱਚ ਕਿਸੇ ਸੂਲ ਵਾਂਗ ਚੁੱਭਦਾ ਸੀ। ਅਵਤਾਰ ਸਿੰਘ ਅਤੇ ਗੁਰਪ੍ਰੀਤ ਕੌਰ ਦੀ ਜ਼ਿੰਦਗੀ ਬਿਲਕੁਲ ਬਦਲ ਚੁੱਕੀ ਸੀ। ਉਹਨਾਂ ਦੀ ਖੁਸ਼ੀਆਂ ਦੀ ਰੋਸ਼ਨੀ ਬੁਝ ਚੁੱਕੀ ਸੀ। ਗੁਰਪ੍ਰੀਤ ਕੌਰ ਡੂੰਘੇ ਸਦਮੇ ਵਿੱਚ ਚਲੀ ਗਈ ਅਤੇ ਕਈ ਵਾਰ ਬਿਮਾਰ ਰਹਿਣ ਲੱਗੀ। ਅਵਤਾਰ ਸਿੰਘ ਨੇ ਦਰਦ ਨੂੰ ਆਪਣੇ ਅੰਦਰ ਦਬਾ ਲਿਆ ਅਤੇ ਆਪਣੇ ਕੰਮ ਵਿੱਚ ਪੂਰੀ ਤਰ੍ਹਾਂ ਲੀਨ ਹੋ ਗਏ। ਆਪਣੇ ਕੰਮ ਨੂੰ ਆਪਣੇ ਦਰਦ ਦੇ ਜ਼ਖਮਾਂ ਉੱਪਰ ਮਲ੍ਹਮ ਤਰ੍ਹਾਂ ਵਰਤਿਆ। ਉਹਨਾਂ ਦੇ ਅੰਦਰ ਆਪਣੇ ਬੇਟੇ ਨੂੰ ਲੱਭਣ ਦੀ ਇੱਕ ਅਣਬੁੱਝੀ ਅੱਗ ਬਲਦੀ ਰਹੀ, ਜੋ ਹੁਣ ਹਰ ਬੱਚੇ ਨਾਲ ਹੋਣ ਵਾਲੇ ਅਪਰਾਧ ਨੂੰ ਖਤਮ ਕਰਨ ਦੇ ਜਨੂੰਨ ਵਿੱਚ ਬਦਲ ਗਈ। ਸਿਮਰ ਨੂੰ ਜਦੋਂ ਗੱਡੀ ਵਿੱਚ ਸੁੱਟਿਆ ਗਿਆ, ਉਹ ਡਰ ਨਾਲ ਸੁੰਗੜ ਗਿਆ ਸੀ। ਉਸ ਨੂੰ ਲੈ ਜਾਣ ਵਾਲੀ ਔਰਤ ਦਾ ਨਾਮ ਕਾਲੀ ਸੀ, ਜੋ ਉਸ ਨੂੰ ਇੱਕ ਅਣਜਾਣ ਜਗ੍ਹਾ ਤੇ ਲੈ ਗਈ। ਇਹ ਜਗ੍ਹਾ ਸ਼ਹਿਰ ਤੋਂ ਬੜੀ ਦੂਰ ਸੀ, ਇੱਕ ਹਨੇਰੇ ਅਤੇ ਗੰਦੇ ਗੋਦਾਮ ਵਰਗੀ, ਜੋ ਕਿ ਕਈ ਬੱਚਿਆਂ ਦੇ ਭਿਖਾਰੀ ਗਰੋਹ ਦਾ ਮੁੱਖ ਅੱਡਾ ਸੀ। ਉੱਥੇ ਪਹਿਲਾਂ ਹੀ ਸਿਮਰ ਵਰਗੇ ਕਈ ਹੋਰ ਬੱਚੇ ਸਨ, ਜਿਨ੍ਹਾਂ ਨੂੰ ਅਗਵਾ ਕੀਤਾ ਗਿਆ ਸੀ ਜਾਂ ਗਰੀਬੀ ਦਾ ਸ਼ਿਕਾਰ ਬਣਾ ਕੇ ਖਰੀਦਿਆ ਗਿਆ ਸੀ। ਇਸ ਗਿਰੋਹ ਦਾ ਮੁਖੀਆ ਇੱਕ ਬੇਰਹਿਮ ਅਤੇ ਸ਼ੈਤਾਨ ਆਦਮੀ ਸੀ, ਜਿਸ ਨੂੰ ਬੱਚੇ ਮਹਾਤਮਾ ਕਹਿ ਕੇ ਬੁਲਾਉਂਦੇ ਸਨ। ਮਹਾਤਮਾ ਦੀਆਂ ਅੱਖਾਂ ਵਿੱਚ ਕੋਈ ਤਰਸ ਨਹੀਂ ਸੀ, ਸਿਰਫ ਲਾਲਚ ਅਤੇ ਬੇਰਹਿਮੀ ਸੀ। ਛੋਟਾ ਸਿਮਰ ਜਦੋਂ ਹੋਸ਼ ਦੇ ਵਿੱਚ ਆਇਆ ਨਾ, ਤਾਂ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਆਪਣੇ ਮਾਂ-ਬਾਪ ਨੂੰ ਲੱਭ ਰਿਹਾ ਸੀ, ਪਰ ਉਸ ਮਹਾਤਮਾ ਨਾਮ ਦੇ ਬੰਦੇ ਨੇ ਉਸ ਨੂੰ ਬੇਰਹਿਮੀ ਨਾਲ ਕੁੱਟਿਆ ਅਤੇ ਚੇਤਾਵਨੀ ਦਿੱਤੀ ਵੀ ਜੇ ਉਸਨੇ ਦੁਬਾਰਾ ਚੂੰ ਦੀ ਆਵਾਜ਼ ਵੀ ਕੱਢੀ ਨਾ, ਤਾਂ ਉਸ ਨੂੰ ਹੋਰ ਜ਼ਿਆਦਾ ਤਸੀਹੇ ਦਿੱਤੇ ਜਾਣਗੇ। ਡਰ, ਭੁੱਖ ਅਤੇ ਲਗਾਤਾਰ ਮਿਲਦੀਆਂ ਧਮਕੀਆਂ ਨੇ ਹੌਲੀ-ਹੌਲੀ ਉਸ ਦੀ ਮਾਸੂਮ ਆਵਾਜ਼ ਨੂੰ ਖਾਮੋਸ਼ ਕਰ ਦਿੱਤਾ। ਉਸ ਨੂੰ ਇਹ ਅਹਿਸਾਸ ਕਰਵਾਇਆ ਗਿਆ ਵੀ ਉਸ ਦਾ ਕੋਈ ਨਹੀਂ ਹੈ ਅਤੇ ਉਸ ਦੀ ਜ਼ਿੰਦਗੀ ਹੁਣ ਸਿਰਫ ਭੀਖ ਮੰਗਣ ਲਈ ਹੈ। ਮਹਾਤਮਾ ਨੇ ਉਸ ਦਾ ਅਸਲੀ ਨਾਮ ਸਿਮਰ ਭੁਲਾ ਕੇ ਉਸ ਨੂੰ ਗੋਪੀ ਬਣਾ ਦਿੱਤਾ। ਇਹ ਉਸ ਦੇ ਮਨ ਤੇ ਪਹਿਲਾ ਅਤੇ ਸਭ ਤੋਂ ਡੂੰਘਾ ਜ਼ਖਮ ਸੀ। ਗਿਰੋਹ ਦੇ ਵਿੱਚ ਬੱਚਿਆਂ ਦਾ ਸ਼ੋਸ਼ਣ ਬਹੁਤ ਹੀ ਅਣਮੁੱਖੀ ਤਰੀਕੇ ਨਾਲ ਕੀਤਾ ਜਾਂਦਾ। ਸਵੇਰੇ ਹੀ ਉਹਨਾਂ ਨੂੰ ਦੂਜੇ ਸ਼ਹਿਰਾਂ ਦੇ ਵੱਖ-ਵੱਖ ਚੌਂਕਾਂ ਅਤੇ ਬਾਜ਼ਾਰਾਂ ਦੇ ਵਿੱਚ ਭੀਖ ਮੰਗਣ ਲਈ ਭੇਜ ਦਿੱਤਾ ਜਾਂਦਾ। ਸ਼ੁਰੂਆਤ ਯੂਪੀ ਬਿਹਾਰ ਤੋਂ ਕੀਤੀ ਗਈ ਅਤੇ ਹੌਲੀ-ਹੌਲੀ ਹਰਿਆਣੇ ਵਾਲੇ ਪਾਸੇ ਅਤੇ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਭੀਖ ਮੰਗਾਈ ਗਈ। ਮਹਾਤਮਾ ਅਤੇ ਉਸਦੇ ਚੇਲੇ ਹਰ ਬੱਚੇ ਲਈ ਇੱਕ ਨਿਰਧਾਰਤ ਰਕਮ ਤੈਅ ਕਰਦੇ। ਜੇਕਰ ਉਹ ਸ਼ਾਮ ਤੱਕ ਉਹ ਰਕਮ ਇਕੱਠੀ ਨਹੀਂ ਕਰਦੇ, ਤਾਂ ਉਹਨਾਂ ਨੂੰ ਭੁੱਖੇ ਰਹਿਣਾ ਪੈਂਦਾ ਸੀ ਅਤੇ ਬੇਰਹਿਮੀ ਨਾਲ ਕੁੱਟਿਆ ਜਾਂਦਾ। ਕਈ ਬੱਚਿਆਂ ਨੂੰ ਜਾਣਬੁੱਝ ਅਪਾਹਜ ਬਣਾ ਦਿੱਤਾ ਜਾਂਦਾ ਤਾਂ ਲੋਕ ਉਹਨਾਂ ਤੇ ਜ਼ਿਆਦਾ ਤਰਸ ਖਾ ਸਕਣ ਅਤੇ ਜ਼ਿਆਦਾ ਪੈਸੇ ਦੇਣ। ਕੁਝ ਬੱਚਿਆਂ ਨੂੰ ਤਾਂ ਚੁੱਪ ਕਰਾਉਣ ਲਈ ਜਾਂ ਲੰਬੇ ਸਮੇਂ ਤੱਕ ਸੜਕਾਂ ਤੇ ਖੜੇ ਰਹਿਣ ਲਈ ਨਸ਼ੀਲੇ ਪਦਾਰਥ ਤੱਕ ਦਿੱਤੇ ਜਾਂਦੇ।
ਸਿਮਰ ਨੇ ਆਪਣੀਆਂ ਅੱਖਾਂ ਨਾਲ ਕਈ ਬੱਚਿਆਂ ਨੂੰ ਭੁੱਖ, ਬਿਮਾਰੀ ਅਤੇ ਨਸ਼ਿਆਂ ਦੀ ਵਜ੍ਹਾ ਨਾਲ ਇਸ ਦੁਨੀਆ ਤੋਂ ਜਾਂਦੇ ਦੇਖਿਆ ਸੀ, ਜਿਨ੍ਹਾਂ ਦੀਆਂ ਲਾਸ਼ਾਂ ਨੂੰ ਵੀ ਚੁੱਪਚਾਪ ਸੁੱਟ ਦਿੱਤਾ ਜਾਂਦਾ। ਸਿਮਰ ਨੂੰ ਲਗਾਤਾਰ ਇਹ ਡਰਾਇਆ ਜਾਂਦਾ, ਜੇਕਰ ਉਸਨੇ ਕਦੇ ਵੀ ਕਿਸੇ ਨੂੰ ਆਪਣੇ ਅਸਲੀ ਪਰਿਵਾਰ ਬਾਰੇ ਦੱਸਿਆ ਤਾਂ ਉਸਦੇ ਪਿਤਾ ਨੂੰ ਲੱਭ ਕੇ ਮਾਰ ਦਿੱਤਾ ਜਾਵੇਗਾ, ਉਸ ਨੂੰ ਵੀ ਖਤਮ ਕਰ ਦੇਣਗੇ। ਭੋਲਾ ਬੱਚਾ ਵਿਚਾਰਾ ਡਰ ਕੇ ਸਹਿਮ ਜਾਂਦਾ, ਚੁੱਪ ਹੋ ਜਾਂਦਾ। ਇਸ ਡਰ ਨੇ ਉਸ ਨੂੰ 5 ਸਾਲਾਂ ਤੱਕ ਖਾਮੋਸ਼ ਰੱਖਿਆ। ਉਸ ਦੇ ਮਾਸੂਮ ਮਨ ਦੇ ਵਿੱਚ ਇਹ ਵੀ ਡਰ ਬੈਠ ਗਿਆ, ਸ਼ਾਇਦ ਉਸ ਦੇ ਪਿਤਾ ਨੇ ਹੀ ਉਸ ਨੂੰ ਛੱਡ ਦਿੱਤਾ ਹੈ ਜਾਂ ਉਸ ਦੀ ਗੈਰ ਮੌਜੂਦਗੀ ਪਿੱਛੇ ਉਹਨਾਂ ਦਾ ਕੋਈ ਹੱਥ ਸੀ। ਇਹ ਅਵਿਸ਼ਵਾਸ ਅਤੇ ਸਦਮਾ ਉਸ ਦੇ ਅੰਦਰ ਡੂੰਘਾ ਬੈਠ ਗਿਆ, ਜਿਸ ਕਰਕੇ ਉਹ ਆਪਣੀ ਪਛਾਣ ਨੂੰ ਵੀ ਭੁੱਲਣ ਲੱਗਾ ਸੀ, ਭੁੱਲ ਗਿਆ ਸੀ ਮੇਰਾ ਵੀ ਕੋਈ ਪਰਿਵਾਰ ਹੈ, ਮੇਰੀ ਵੀ ਕੋਈ ਮਾਂ ਹੈ। ਬਸ ਉਸ ਨੂੰ ਲੱਗਿਆ ਆਹੀ ਮੇਰੀ ਜ਼ਿੰਦਗੀ ਹੈ, ਐਸੇ ਤਰ੍ਹਾਂ ਮੇਰੀ ਜ਼ਿੰਦਗੀ ਦਾ ਅੰਤ ਇੱਕ ਭਿਖਾਰੀ ਵਜੋਂ ਹੋਣਾ ਹੈ। ਇਹੀ ਮੇਰੇ ਅਸਲੀ ਦੋਸਤ ਹਨ, ਇਹੀ ਮੇਰੇ ਸਭ ਕੁਝ ਹਨ, ਬਸ ਹੁਣ ਹੋਰ ਐਸੇ ਤਰ੍ਹਾਂ ਜੀਣਾ ਹੈ। DSP ਅਵਤਾਰ ਸਿੰਘ ਹੁਣ ਪੰਜਾਬ ਦੇ ਵਿੱਚ ਕਈ ਬਦਲੀਆਂ ਤੋਂ ਬਾਅਦ ਲੁਧਿਆਣਾ ਆ ਗਏ ਹਨ। ਉਹਨਾਂ ਦਾ ਪਹਿਲਾ ਅਤੇ ਸਭ ਤੋਂ ਮਹੱਤਵਪੂਰਨ ਮਿਸ਼ਨ ਸੀ ਸ਼ਹਿਰ ਦੇ ਵਿੱਚ ਫੈਲੇ ਬੱਚਿਆਂ ਦੇ ਭਿਖਾਰੀ ਗਰੋਹ ਦਾ ਖਾਤਮਾ ਕਰਨਾ। ਉਹਨਾਂ ਨੂੰ ਇਸ ਕੇਸ ਦੇ ਵਿੱਚ ਖਾਸ ਦਿਲਚਸਪੀ ਸੀ, ਕਿਉਂਕਿ ਇਹ ਉਹਨਾਂ ਦੇ ਆਪਣੇ ਦਰਦ ਨਾਲ ਜੁੜਿਆ ਸੀ। ਭਾਵੇਂ ਉਹ ਇਹ ਨਹੀਂ ਸੀ ਜਾਣਦੇ ਵੀ ਇਹ ਕਿੰਨਾ ਹੱਦ ਤੱਕ ਫੈਲਿਆ ਹੈ, ਕਿੰਨਾ ਵੱਡਾ ਗਿਰੋਹ ਇਸ ਦੇ ਪਿੱਛੇ ਲੁਕਿਆ ਹੈ। ਕਈ ਹਫ਼ਤਿਆਂ ਦੀ ਗੁਪਤ ਸੂਚਨਾ ਇਕੱਠੀ ਕਰਨ ਤੋਂ ਬਾਅਦ, ਨਿਗਰਾਨੀ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਗਿਰੋਹ ਦੇ ਮੈਂਬਰ ਘੁਮਾਰ ਮੰਡੀ ਚੌਂਕ ਦੇ ਆਪਣੇ ਬੱਚਿਆਂ ਨੂੰ ਭੀਖ ਮੰਗਵਾਉਣ ਲਈ ਲਿਆਉਂਦੇ ਹਨ। ਅਵਤਾਰ ਸਿੰਘ ਨੇ ਆਪਣੀ ਟੀਮ ਦੇ ਨਾਲ ਚੌਂਕ ਨੂੰ ਘੇਰ ਲਿਆ। ਜਿਵੇਂ ਹੀ ਸਾਇਰਨ ਵੱਜੇ, ਕਿਉਂਕਿ ਖਬਰਾਂ ਤੋਂ ਪਹਿਲਾਂ ਹੀ ਡਰੇ ਹੋਏ ਭਿਖਾਰੀ, ਜਿਨ੍ਹਾਂ ਨੂੰ ਪਤਾ ਲੱਗ ਚੁੱਕਿਆ ਸੀ ਵੀ ਸ਼ਹਿਰ ਦੇ ਵਿੱਚ ਕੋਈ ਅਜਿਹਾ ਪੁਲਿਸ ਅਫਸਰ ਆਇਆ ਹੈ ਜੋ ਕਿ ਉਹਨਾਂ ਦੇ ਖਿਲਾਫ ਕੜੇ ਐਕਸ਼ਨ ਲੈਂਦਾ ਹੈ। ਪਿਛਲੇ ਕਈ ਸ਼ਹਿਰਾਂ ਦੇ ਵਿੱਚ ਜਿੱਥੇ ਉਸ ਦੀ ਬਦਲੀ ਸੀ, ਉੱਥੇ ਉਸਨੇ ਭਿਖਾਰੀਆਂ ਦਾ ਨਾਮੋ ਨਿਸ਼ਾਨ ਤੱਕ ਮਿਟਾ ਦਿੱਤਾ ਸੀ, ਜੋ ਵੀ ਇਹ ਨਕਲੀ ਭਿਖਾਰੀ ਬਣ ਕੇ ਇਸ ਸ਼ਹਿਰ ਦੇ ਵਿੱਚ ਧੰਦਾ ਕਰਦੇ ਹਨ, ਸਭ ਤੇ ਸ਼ਾਮਤ ਆਉਣ ਵਾਲੀ ਹੈ। ਜਿਵੇਂ ਹੀ ਸਾਇਰਨ ਦੀ ਆਵਾਜ਼ ਸੁਣੀ ਨਾ, ਭਿਖਾਰੀਆਂ ਦੇ ਵਿੱਚ ਭਾਜੜ ਮਚ ਗਈ। ਲੰਗੜੇ ਦੌੜਨ ਲੱਗੇ, ਅੰਨ੍ਹੇ ਰਾਹ ਲੱਭਣ ਲੱਗੇ ਅਤੇ ਸਾਰੇ ਅਖੌਤੀ ਮਜਬੂਰ ਲੋਕ ਪੁਲਿਸ ਤੋਂ ਬਚਣ ਲਈ ਭੱਜਣ ਲੱਗੇ। ਪੁਲਿਸ ਉਹਨਾਂ ਦੇ ਮਗਰ ਜਾ ਰਹੀ ਸੀ, ਇੱਕ ਇੱਕ ਕਰਕੇ ਸਾਰਿਆਂ ਨੂੰ ਪਕੜ ਰਹੀ ਸੀ। ਪਰ ਇਸ ਭਾਜੜ ਦੇ ਵਿੱਚ ਕਈ ਛੋਟੇ ਮਾਸੂਮ ਬੱਚੇ ਜੋ ਅਜੇ ਵੀ ਆਪਣੇ ਹੱਥਾਂ ਦੇ ਵਿੱਚ ਕਟੋਰੇ ਫੜੇ ਡਰ ਨਾਲ ਥਰ ਥਰ ਕੰਬ ਰਹੇ ਸਨ, ਉੱਥੇ ਹੀ ਰਹਿ ਗਏ। ਉਹਨਾਂ ਦੇ ਨਾਲ ਦੇ ਵੱਡੇ ਭਿਖਾਰੀ ਜੋ ਉਹਨਾਂ ਨੂੰ ਸੰਭਾਲ ਰਹੇ ਸਨ, ਭੱਜ ਚੁੱਕੇ ਸਨ। ਬੱਚੇ ਰੋ ਰਹੇ ਸਨ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਕੀ ਹੋਵੇਗਾ। ਇੱਕਦਮ ਅਚਾਨਕ DSP ਅਵਤਾਰ ਸਿੰਘ ਉਹਨਾਂ ਬੱਚਿਆਂ ਵੱਲ ਵਧੇ। ਉਹਨਾਂ ਦੇ ਹੱਥ ਵਿੱਚ ਇੱਕ ਮੋਟਾ ਡੰਡਾ ਸੀ, ਪਰ ਇਹ ਉਹਨਾਂ ਬੇਰਹਿਮ ਅਪਰਾਧੀਆਂ ਲਈ ਸੀ, ਨਾ ਕਿ ਇਹਨਾਂ ਮਾਸੂਮ ਬੱਚਿਆਂ ਲਈ। ਉਹਨਾਂ ਨੇ ਡੰਡਾ ਸਾਈਡ ਤੇ ਰੱਖਿਆ ਅਤੇ ਝੁਕ ਕੇ ਇੱਕ ਇੱਕ ਬੱਚੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਸ ਦੇ ਵਿੱਚ ਉਹਨਾਂ ਦਾ ਆਪਣਾ ਦਰਦ ਸੀ। ਹਰ ਬੱਚੇ ਦੇ ਵਿੱਚ ਆਪਣੇ ਬੱਚੇ ਨੂੰ ਦੇਖ ਰਹੇ ਸਨ।
ਕੋਈ ਗੱਲ ਨਹੀਂ ਹੈ ਬੱਚਿਓ, ਪੁੱਤਰ ਤੁਹਾਡੇ ਵਾਸਤੇ ਇੱਥੇ ਆਇਆ ਹਾਂ, ਤੁਹਾਨੂੰ ਬਚਾਉਣ ਲਈ ਆਇਆ ਹਾਂ, ਤੁਹਾਨੂੰ ਕੁਝ ਨਹੀਂ ਕਹਾਂਗਾ, ਬਸ ਬਹੁਤ ਹੋ ਗਿਆ। ਹੁਣ ਤੁਹਾਡੇ ਸਰੀਰ ਤੇ ਕੋਈ ਵੀ ਤਸ਼ੱਦਦ ਨਹੀਂ ਹੋਵੇਗੀ, ਅਸੀਂ ਤੁਹਾਨੂੰ ਚੰਗਾ ਜੀਵਨ ਦਿਆਂਗੇ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਥਾਹ ਪਿਆਰ ਅਤੇ ਹਮਦਰਦੀ ਸੀ। ਜਿਵੇਂ ਹੀ ਉਹ ਇੱਕ ਬੱਚੇ ਕੋਲ ਪਹੁੰਚੇ ਜੋ ਦੂਜਿਆਂ ਨਾਲੋਂ ਜ਼ਿਆਦਾ ਡਰਿਆ ਸੀ ਅਤੇ ਬੜਾ ਕਮਜ਼ੋਰ ਲੱਗ ਰਿਹਾ ਸੀ, ਉਹਨਾਂ ਦੀ ਨਜ਼ਰ ਉਸ ਦੇ ਮੱਥੇ ਤੇ ਪਈ। ਉੱਥੇ ਇੱਕ ਛੋਟਾ ਜਿਹਾ ਤਿਲ ਸੀ। ਅਵਤਾਰ ਸਿੰਘ ਦੇ ਦਿਲ ਦੀ ਧੜਕਣ ਇੱਕ ਪਲ ਰੁਕ ਗਈ। ਉਹਨਾਂ ਨੇ ਉਸ ਬੱਚੇ ਦੇ ਮੂੰਹ ਨੂੰ ਆਪਣੇ ਹੱਥਾਂ ਨਾਲ ਪੂੰਝਿਆ, ਧੂੜ ਮਿੱਟੀ ਹਟਾਈ, ਤਿਲ ਸਾਫ਼ ਹੋ ਗਿਆ। ਇੱਕਦਮ ਅਚਾਨਕ ਉਹਨਾਂ ਦੇ ਸਾਹ ਅਟਕ ਗਏ। ਇਹ ਬਿਲਕੁਲ ਉਸੇ ਜਗ੍ਹਾ ਤੇ ਸੀ ਜਿੱਥੇ ਉਹਨਾਂ ਦੇ ਗੁੰਮ ਹੋਏ ਪੁੱਤਰ ਸਿਮਰਨ ਦੇ ਮੱਥੇ ਤੇ ਤਿਲ ਸੀ। ਉਹਨਾਂ ਨੇ ਬੱਚੇ ਦੇ ਚਿਹਰੇ ਤੇ ਪਈ ਮਿੱਟੀ ਨੂੰ ਹਟਾਇਆ, ਉਸ ਦੀਆਂ ਅੱਖਾਂ ਵਿੱਚ ਦੇਖਿਆ, ਉਹੀ ਅੱਖਾਂ, ਉਹੀ ਨਕਸ਼ ਜੋ ਉਹਨਾਂ ਦੇ ਆਪਣੇ 4 ਸਾਲ ਦੇ ਸਿਮਰ ਵਿੱਚ ਦੇਖੇ ਸਨ। ਅੱਜ ਉਹ ਬੱਚਾ ਇੰਨੇ ਸਾਲਾਂ ਬਾਅਦ 10 ਸਾਲ ਦਾ ਹੋ ਕੇ ਪਤਲਾ ਅਤੇ ਕਮਜ਼ੋਰ, ਪਰ ਉਹੀ ਸਿਮਰ ਸੀ। ਅਵਤਾਰ ਸਿੰਘ ਨੇ ਇੱਕ ਪਲ ਲਈ ਆਪਣੀ ਸਾਰੀ ਦੁਨੀਆ ਭੁਲਾ ਦਿੱਤੀ। ਉਹਨਾਂ ਨੇ ਉਸ ਬੱਚੇ ਨੂੰ ਆਪਣੀਆਂ ਬਾਹਾਂ ਦੇ ਵਿੱਚ ਭਰ ਲਿਆ, ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਜੋ 5 ਸਾਲਾਂ ਦੇ ਦਰਦ, ਉਡੀਕ ਅਤੇ ਹੁਣ ਰਾਹਤ ਦਾ ਮਿਸ਼ਰਣ ਸਨ। ਸਿਮਰ, ਮੇਰੇ ਬੇਟੇ, ਉਹ ਸਿਰਫ ਬੁੜਬੁੜਾ ਸਕੇ। ਬੱਚਾ, ਜਿਸ ਨੂੰ ਹੁਣ ਵੀ ਗੋਪੀ ਹੋਣ ਦਾ ਅਹਿਸਾਸ ਸੀ, ਪਹਿਲਾਂ ਤਾਂ ਡਰਿਆ, ਪਰ ਫਿਰ ਉਸ ਅਣਜਾਣ ਜਿਹੇ ਪਿਆਰ ਦੇ ਵਿੱਚ ਕਿਤੇ ਇੱਕ ਜਾਣੀ ਪਹਿਚਾਣੀ ਮਹਿਕ ਮਿਲੀ ਜੋ ਉਸ ਦੀਆਂ ਅੱਖਾਂ ਵਿੱਚ ਇੱਕ ਛੋਟੀ ਜਿਹੀ ਚਮਕ ਲਿਆਈ। ਇਹ ਇੱਕ ਪਿਤਾ ਅਤੇ ਪੁੱਤਰ ਦਾ ਦੁਬਾਰਾ ਮਿਲਣ ਦਾ ਪਲ ਸੀ ਜੋ ਇੰਨੇ ਸਾਲਾਂ ਬਾਅਦ ਇੰਨੀ ਭਿਆਨਕ ਸਥਿਤੀ ਵਿੱਚੋਂ ਆਇਆ। ਸਿਮਰਨ ਨੂੰ ਘਰ ਲਿਆਉਣ ਤੋਂ ਬਾਅਦ ਅਵਤਾਰ ਸਿੰਘ ਅਤੇ ਉਹਨਾਂ ਦੀ ਮਾਂ, ਯਾਨੀ ਦਾਦੀ, ਉਸਨੇ ਆਪਣੀ ਜ਼ਿੰਦਗੀ ਦਾ ਸਾਰਾ ਪਿਆਰ ਦਿੱਤਾ। ਪਰ ਸਿਮਰ, ਜੋ ਕਿ ਲੰਬੇ ਸਮੇਂ ਤੋਂ ਗੋਪੀ ਦੇ ਨਾਮ ਨਾਲ ਰਹਿ ਰਿਹਾ ਸੀ, ਬੜਾ ਸ਼ਾਂਤ ਅਤੇ ਡਰਿਆ ਹੋਇਆ ਸੀ। ਉਸ ਨੂੰ ਅਜੇ ਵੀ ਆਪਣੇ ਆਪ ਤੇ ਯਕੀਨ ਨਹੀਂ ਆ ਰਿਹਾ ਸੀ ਵੀ ਸੱਚਮੁੱਚ ਉਸ ਦਾ ਪਿਤਾ ਮਿਲ ਚੁੱਕਿਆ ਹੈ। ਉਸ ਨੂੰ ਆਪਣੇ ਪਿਤਾ ਨੂੰ ਪਾਪਾ ਕਹਿਣ ਦੇ ਵਿੱਚ ਵੀ ਝਿਜਕ ਹੋ ਰਹੀ ਸੀ, ਕਿਉਂਕਿ ਉਸ ਦੇ ਮਨ ਦੇ ਵਿੱਚ ਬੇਵਿਸਾਹੀ ਅਤੇ ਸਦਮਾ ਬੈਠਿਆ ਸੀ। ਉਸ ਨੂੰ ਲੱਗਦਾ ਸੀ, ਜੇਕਰ ਮੈਂ ਇੱਥੇ ਵੀ ਕੁਝ ਕਿਹਾ, ਇਹ ਮੈਨੂੰ ਮਾਰਨਗੇ, ਮੈਨੂੰ ਕੁੱਟਣਗੇ, ਮੈਨੂੰ ਰੋਟੀ ਨਹੀਂ ਦੇਣਗੇ, ਜਿਵੇਂ ਮੇਰੇ ਪਹਿਲਾਂ ਵਾਲੇ ਕਰਦੇ ਸਨ। ਉਹ ਅਕਸਰ DSP ਸਾਹਿਬ ਤੋਂ ਦੂਰ ਰਹਿੰਦਾ, ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਵਿੱਚ ਝਿਜਕਦਾ, ਜਿਵੇਂ ਉਹ ਅਜੇ ਵੀ ਗੋਪੀ ਹੋਵੇ। ਹੌਲੀ-ਹੌਲੀ ਮਨੋਵਿਗਿਆਨੀਆਂ ਦੀ ਮਦਦ ਨਾਲ, ਡਾਕਟਰਾਂ ਦੀ ਮਦਦ ਨਾਲ, ਪਰਿਵਾਰ ਦੇ ਅਥਾਹ ਪਿਆਰ ਨਾਲ ਸਿਮਰ ਨੇ ਆਪਣੇ ਅੰਦਰੋਂ ਉਹ ਡਰ ਕੱਢਣਾ ਸ਼ੁਰੂ ਕੀਤਾ। ਉਸਨੇ ਆਪਣੇ ਪਿਤਾ ਨੂੰ ਉਹ ਸਾਰੀ ਦਰਦਨਾਕ ਕਹਾਣੀ ਸੁਣਾਈ ਕਿ ਕਿਵੇਂ ਉਸ ਨੂੰ ਅਗਵਾ ਕੀਤਾ ਗਿਆ, ਕਿਵੇਂ ਉਸ ਨੂੰ ਗੋਪੀ ਬਣਾਇਆ ਗਿਆ ਅਤੇ ਕਿਵੇਂ ਉਸ ਮਹਾਤਮਾ ਨਾਮ ਦੇ ਜ਼ਾਲਮ ਨੇ ਬੱਚਿਆਂ ਤੇ ਜ਼ੁਲਮ ਕੀਤੇ। ਇਹ ਸੁਣ ਕੇ ਅਵਤਾਰ ਸਿੰਘ ਦਾ ਖੂਨ ਖੌਲ ਉੱਠਿਆ। ਉਹਨਾਂ ਦਾ ਦਿਲ ਦਰਦ ਅਤੇ ਗੁੱਸੇ ਨਾਲ ਭਰ ਗਿਆ। ਉਹਨਾਂ ਨੇ ਆਪਣੇ ਬੇਟੇ ਨਾਲ ਹੋਏ ਜ਼ੁਲਮ ਦਾ ਬਦਲਾ ਲੈਣ ਲਈ ਅਤੇ ਇਸ ਕਾਲੇ ਗਿਰੋਹ ਨੂੰ ਜੜ੍ਹੋਂ ਖਤਮ ਕਰਨ ਲਈ ਕਸਮ ਖਾਧੀ। ਸਿਮਰ ਦੇ ਦਿੱਤੇ ਬਿਆਨਾਂ ਦੇ ਆਧਾਰ ਤੇ, ਜਿਸ ਵਿੱਚ ਉਸਨੇ ਮਹਾਤਮਾ ਅਤੇ ਗਿਰੋਹ ਦੇ ਹੋਰ ਮੈਂਬਰਾਂ ਦੇ ਟਿਕਾਣਿਆਂ ਬਾਰੇ ਮਹੱਤਵਪੂਰਨ ਜਾਣਕਾਰੀ ਦਿੱਤੀਆਂ ਵੀ ਉੱਥੇ ਆਹ ਕੁਝ ਦੇਖਿਆ ਹੈ, ਇੰਨੇ ਕੁ ਬੰਦੇ ਹੁੰਦੇ ਹਨ, ਇੰਨੇ ਕਮਰੇ ਹਨ, ਇਹਨਾਂ ਉੱਥੇ ਦਰਖਤ ਵਗੈਰਾ ਹਨ। ਪੁਲਿਸ ਨੇ ਇੱਕ ਵਿਸ਼ਾਲ ਆਪਰੇਸ਼ਨ ਚਲਾਇਆ। ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ, ਜੋ ਕਿ ਉਸ ਦੇ ਦੱਸੇ ਇਲਾਕੇ ਨਾਲ ਮੇਲ ਖਾਂਦੀਆਂ ਸਨ, ਛਾਪੇਮਾਰੀ ਕੀਤੀ। ਕਈ ਹੋਰ ਮਾਸੂਮ ਬੱਚਿਆਂ ਨੂੰ ਗਿਰੋਹ ਦੇ ਚੰਗਲ ਵਿੱਚ ਛੁਡਾਇਆ। ਉਹਨਾਂ ਵਿੱਚ ਕੁਝ ਬੱਚੇ ਬਿਮਾਰ ਸਨ, ਕੁਝ ਨਸ਼ੇ ਦੇ ਆਦੀ ਸਨ ਅਤੇ ਕੁਝ ਬਹੁਤ ਹੀ ਡਰੇ ਹੋਏ। ਅਵਤਾਰ ਸਿੰਘ ਨੇ ਉਹਨਾਂ ਬੱਚਿਆਂ ਨੂੰ ਤੁਰੰਤ ਮੈਡੀਕਲ ਸਹਾਇਤਾ ਅਤੇ ਮਨੋਵਿਗਿਆਨਿਕ ਡਾਕਟਰੀ ਸਲਾਹ ਦਿੱਤੀ। ਅੰਤ ਦੇ ਵਿੱਚ ਗਿਰੋਹ ਦੇ ਸਰਗਨਾ ਮਹਾਤਮਾ ਨੂੰ ਲੱਭਣ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ। ਉਹ ਇੱਕ ਦੂਰ ਦਰਾਜ ਪਿੰਡ ਦੇ ਬਾਹਰੀ ਇਲਾਕੇ ਦੇ ਵਿੱਚ ਇੱਕ ਪੁਰਾਣੇ ਖੰਡਰ ਹੋ ਚੁੱਕੇ ਮੰਦਰ ਵਰਗੀ ਜਗ੍ਹਾ ਤੇ ਲੁਕਿਆ ਸੀ। ਇੱਕ ਭਿਆਨਕ ਮੁਕਾਬਲੇ ਤੋਂ ਬਾਅਦ DSP ਅਵਤਾਰ ਨੇ ਖੁਦ ਅੱਗੇ ਵੱਧ ਕੇ ਉਸ ਮਹਾਤਮਾ ਨਾਮ ਦੇ ਜ਼ਾਲਮ ਨੂੰ ਕਾਬੂ ਕਰ ਲਿਆ ਅਤੇ ਹੱਥਕੜੀਆਂ ਲਗਾ ਲਈਆਂ। ਕਾਲੀ ਅਤੇ ਗਿਰੋਹ ਦੇ ਹੋਰ ਸਾਰੇ ਮੈਂਬਰ ਵੀ ਫੜੇ ਗਏ। ਮਹਾਤਮਾ ਨੂੰ ਗ੍ਰਿਫਤਾਰ ਕਰਕੇ ਜਦੋਂ ਥਾਣੇ ਲਿਆਂਦਾ ਗਿਆ ਤਾਂ DSP ਸਾਹਿਬ ਨੇ ਉਸਦੇ ਚਿਹਰੇ ਤੇ ਘੋਰ ਨਫ਼ਰਤ ਅਤੇ ਗੁੱਸੇ ਨਾਲ ਦੇਖਿਆ। ਸਿਮਰ ਨੇ ਜਦੋਂ ਮਹਾਤਮਾ ਨੂੰ ਪੁਲਿਸ ਦੀ ਗ੍ਰਿਫਤ ਵਿੱਚ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਡਰ ਦੀ ਬਜਾਏ ਹੁਣ ਰਾਹਤ ਅਤੇ ਖੁਸ਼ੀ ਦੇ ਅੰਝੂ ਵਹਿ ਤੁਰੇ। ਉਸ ਨੂੰ ਲੱਗਿਆ ਕਿ ਉਹ ਹੁਣ ਸੱਚਮੁੱਚ ਆਜ਼ਾਦ ਹੋ ਗਿਆ ਹੈ, ਸੱਚਮੁੱਚ ਉਸ ਨੂੰ ਨਿਆਂ ਮਿਲ ਚੁੱਕਿਆ ਹੈ। ਸਿਮਰ ਦੀ ਵਾਪਸੀ ਨੇ DSP ਅਵਤਾਰ ਦੀ ਜ਼ਿੰਦਗੀ ਵਿੱਚ ਇੱਕ ਵਾਰ ਫਿਰ ਰੰਗ ਭਰ ਦਿੱਤੇ। ਉਸ ਦੀ ਮਾਂ ਵੀ ਸਿਮਰ ਦੀ ਵਾਪਸੀ ਨਾਲ ਪੂਰੀ ਤਰ੍ਹਾਂ ਠੀਕ ਹੋ ਗਈ। ਘਰ ਦੇ ਵਿੱਚ ਖੁਸ਼ੀਆਂ ਵਾਪਸ ਆ ਗਈਆਂ। ਹੌਲੀ-ਹੌਲੀ ਸਿਮਰ ਵੀ ਆਪਣੇ ਸਦਮੇ ਤੋਂ ਬਾਹਰ ਆ ਗਿਆ। ਉਸਨੇ ਇੱਕ ਚੰਗੇ ਸਕੂਲ ਦੇ ਵਿੱਚ ਦਾਖਲਾ ਲਿਆ। ਸ਼ੁਰੂ ਦੇ ਵਿੱਚ ਤਾਂ ਉਸ ਨੂੰ ਦਿੱਕਤ ਆਈ, ਕਿਉਂਕਿ ਇੰਨੇ ਸਾਲਾਂ ਤੋਂ ਪੜ੍ਹਾਈ ਨੂੰ ਹੱਥ ਨਹੀਂ ਲਗਾਇਆ ਸੀ, ਪੜ੍ਹਾਈ ਤੋਂ ਬਹੁਤ ਦੂਰ ਸੀ। ਲੇਕਿਨ ਪਰਿਵਾਰ ਦੇ ਸਹਿਯੋਗ ਨਾਲ, ਚੰਗੇ ਟੀਚਰਾਂ ਦੇ ਪੜ੍ਹਾਉਣ ਨਾਲ ਹੌਲੀ-ਹੌਲੀ ਉਸਨੇ ਵਧੀਆ ਪ੍ਰਦਰਸ਼ਨ ਕੀਤਾ। ਜਦੋਂ ਇੱਕ ਦਿਨ ਉਸਨੇ ਪਹਿਲੀ ਵਾਰ ਆਪਣੇ ਪਿਤਾ ਨੂੰ ਪਾਪਾ ਕਹਿ ਕੇ ਬੁਲਾਇਆ ਤਾਂ DSP ਸਾਹਿਬ ਦੀਆਂ ਅੱਖਾਂ ਭਰ ਆਈਆਂ। ਇਹ ਉਹਨਾਂ ਦੀ ਜ਼ਿੰਦਗੀ ਦਾ ਸ਼ਾਇਦ ਸਭ ਤੋਂ ਖੁਸ਼ੀ ਵਾਲਾ ਪਲ ਸੀ। ਇਹ ਸੱਚੀ ਘਟਨਾ ਸਾਨੂੰ ਸਭ ਨੂੰ ਇੱਕ ਮਹੱਤਵਪੂਰਨ ਸੰਦੇਸ਼ ਵੀ ਦਿੰਦੀ ਹੈ। ਭਿਖਾਰੀ ਸਮੱਸਿਆ ਸਿਰਫ ਇੱਕ ਆਰਥਿਕ ਮੁੱਦਾ ਨਹੀਂ ਹੈ, ਬਲਕਿ ਇੱਕ ਗੰਭੀਰ ਸਮਾਜਿਕ ਅਤੇ ਮਨੁੱਖੀ ਮੁੱਦਾ ਹੈ। ਸੜਕਾਂ ਤੇ ਭੀਖ ਮੰਗਦੇ ਹਰ ਬੱਚੇ ਦੇ ਪਿੱਛੇ ਇੱਕ ਅਣਦੱਸੀ ਕਹਾਣੀ ਹੁੰਦੀ ਹੈ। ਇਹ ਸਾਨੂੰ ਦੁਬਾਰਾ ਸੋਚਣ ਲਈ ਮਜਬੂਰ ਕਰਦੀ ਹੈ ਅਤੇ ਕੀ ਅਸੀਂ ਸੱਚਮੁੱਚ ਉਹਨਾਂ ਦੀ ਮਦਦ ਕਰਦੇ ਹਾਂ ਜਾਂ ਸਿਰਫ ਇੱਕ ਅਪਰਾਧੀ ਚੱਕਰ ਦਾ ਹਿੱਸਾ ਬਣਦੇ ਹਾਂ। ਅਗਲੀ ਵਾਰ ਜਦੋਂ ਵੀ ਤੁਸੀਂ ਤਰਸ ਖਾ ਕੇ ਤਰਸ ਦੇ ਨਾਮ ਤੇ 10-20 ਰੁਪਏ ਜਾਂ 5-2 ਰੁਪਏ ਵੀ ਕਿਸੇ ਭਿਖਾਰੀ ਨੂੰ ਦਿਓ ਨਾ, ਖਾਸ ਕਰਕੇ ਕਿਸੇ ਬੱਚੇ ਨੂੰ, ਤਾਂ ਦੋ ਵਾਰ ਦੁਬਾਰਾ ਸੋਚ ਲੈਣਾ। 10-20 ਰੁਪਏ ਦੇਣ ਨਾਲੋਂ ਚੰਗਾ ਜੇਕਰ ਤੁਸੀਂ ਸੱਚਮੁੱਚ ਕੁਝ ਕਰਨਾ ਹੈ ਤਾਂ ਉਸ ਬੱਚੇ ਨੂੰ ਕੁਝ ਲੈ ਕੇ ਦੇ ਦਿਓ, ਕੁਝ ਖਾਣ ਨੂੰ ਦੇ ਦਿਓ ਅਤੇ ਆਪਣੀਆਂ ਅੱਖਾਂ ਸਾਹਮਣੇ ਉਸ ਨੂੰ ਖਵਾਓ। ਇਹ ਸਭ ਤੋਂ ਵੱਡੀ ਇਨਸਾਨੀਅਤ ਹੈ। ਬਾਕੀ ਇਹੋ ਜਿਹੇ ਬੱਚਿਆਂ ਦੀ ਜਾਣਕਾਰੀ ਚਾਈਲਡ ਹੈਲਪਲਾਈਨ ਤੇ ਜ਼ਰੂਰ ਦੇਣੀ ਚਾਹੀਦੀ ਹੈ। ਸਰਕਾਰ ਨੇ ਤਰ੍ਹਾਂ ਤਰ੍ਹਾਂ ਦੇ ਇਸ ਵਾਸਤੇ ਮੁਹਿੰਮਾਂ ਚਲਾ ਰੱਖੀਆਂ ਹਨ, ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਕਈ ਐਸੀਆਂ ਸੰਸਥਾਵਾਂ ਹਨ ਜੋ ਕਿ ਇਸ ਦਾ ਵਿਰੋਧ ਕਰਦੀਆਂ ਹਨ, ਆਪਾਂ ਨੂੰ ਉਹਨਾਂ ਨਾਲ ਸੰਪਰਕ ਕਰਕੇ ਇਹੋ ਜਿਹੇ ਬੱਚਿਆਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਅਗਲੀ ਵਾਰ ਤੁਸੀਂ ਇਸ ਤਰ੍ਹਾਂ ਦੇ ਬੱਚੇ ਨੂੰ ਦੇਖੋ, ਕਿਰਪਾ ਕਰਕੇ ਇਗਨੋਰ ਨਾ ਕਰਿਓ, ਕਿਰਪਾ ਕਰਕੇ ਉਸ ਬੱਚੇ ਦੀ ਮਦਦ ਕਰਿਓ। ਹੋ ਸਕਦਾ ਹੈ ਤੁਹਾਡੇ ਕੁਝ ਸਮੇਂ ਦੀ ਮਦਦ ਨਾਲ, ਤੁਹਾਡੇ ਥੋੜੇ ਜਿਹੇ ਜਾਗਰੂਕ ਬਣਨ ਨਾਲ ਕਿਸੇ ਬੱਚੇ ਦੀ ਜ਼ਿੰਦਗੀ ਬਦਲ ਜਾਵੇ, ਕੋਈ ਬੱਚਾ ਆਪਣੇ ਮਾਂ-ਬਾਪ ਕੋਲ ਦੁਬਾਰਾ ਪਹੁੰਚ ਜਾਵੇ। ਕਿਰਪਾ ਕਰਕੇ ਇਸ ਤਰ੍ਹਾਂ ਦੁਬਾਰਾ ਵਿਚਾਰ ਜ਼ਰੂਰ ਕਰਿਓ। ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਤੁਹਾਡਾ ਇੱਕ ਛੋਟਾ ਜਿਹਾ ਕਦਮ ਕਿਸੇ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ, ਜਿਵੇਂ ਸਿਮਰ ਦੀ ਜ਼ਿੰਦਗੀ ਬਦਲਣ ਲਈ। ਚਾਈਲਡ ਹੈਲਪਲਾਈਨ 1098 ਜ਼ਰੂਰ ਸੰਪਰਕ ਕਰਿਓ ਜਦੋਂ ਵੀ ਤੁਸੀਂ ਕਿਸੇ ਐਸੇ ਬੱਚੇ ਨੂੰ ਦੇਖੋ।
ਅਸੀਂ ਕਿਸੇ ਦਾ ਪ੍ਰਚਾਰ, ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਲੇਕਿਨ ਇਨਸਾਨੀਅਤ ਦੇ ਨਾਤੇ ਆਪਾਂ ਨੂੰ ਸੋਚਣਾ ਚਾਹੀਦਾ ਹੈ। ਹਾਂਜੀ ਦੋਸਤੋ, ਤੁਹਾਡੇ ਕੀ ਰਾਏ ਹੈ ਇਸ ਬਾਰੇ? ਦੱਸਣਾ ਜੀ ਕਮੈਂਟਾਂ ਦੇ ਵਿੱਚ ਕਿ ਸੱਚਮੁੱਚ ਤੁਹਾਨੂੰ ਲੱਗਦਾ ਹੈ DSP ਸਾਹਿਬ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਕੀ ਕਹਿਣਾ ਚਾਹੋਗੇ ਇਹੋ ਜਿਹੇ ਬਹਾਦਰ DSP ਬਾਰੇ, ਜਿਸ ਨੇ ਨਾ ਸਿਰਫ ਆਪਣੇ ਬੱਚੇ ਨੂੰ ਵਾਪਸ ਹਾਸਲ ਕੀਤਾ ਬਲਕਿ ਸੈਂਕੜੇ ਅਜਿਹੇ ਬੱਚਿਆਂ ਦੀ ਜਾਨ ਬਚਾਈ? ਤੁਸੀਂ ਕੀ ਕਹਿਣਾ ਚਾਹੋਗੇ ਅਜਿਹੇ ਗਿਰੋਹਾਂ ਬਾਰੇ, ਅਜਿਹੇ ਭਿਖਾਰੀਆਂ ਬਾਰੇ? ਇਹਨਾਂ ਨਾਲ ਕੀ ਹੋਣਾ ਚਾਹੀਦਾ ਹੈ? ਕਿ ਇਹਨਾਂ ਦਾ ਸਥਾਨ ਸਮਾਜ ਦੇ ਵਿੱਚ ਸਹੀ ਹੈ ਜਾਂ ਇਹਨਾਂ ਦੇ ਖਿਲਾਫ ਜ਼ਰੂਰੀ ਕਾਰਵਾਈ ਹੋਣੀ ਚਾਹੀਦੀ ਹੈ? ਤੁਹਾਨੂੰ ਕੀ ਲੱਗਦਾ ਹੈ? ਦੱਸਣਾ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਤੁਹਾਨੂੰ ਵੀਡੀਓ ਚੰਗੀ ਲੱਗੀ, ਇੱਕ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨੂੰ, ਤਾਂ ਕਿ ਜਦੋਂ ਉਹ ਵੀ ਅਜਿਹੇ ਬੱਚਿਆਂ ਨੂੰ ਦੇਖਣ ਤਾਂ ਉਹਨਾਂ ਨੂੰ ਦੁਬਾਰਾ ਸੋਚਣ ਤੇ ਮਜਬੂਰ ਹੋਣਾ ਪਵੇ, ਉਹ ਵੀ ਅਜਿਹੇ ਬੱਚਿਆਂ ਦੀ ਮਦਦ ਕਰਨ। ਆਪਣੀ ਵੀਡੀਓ ਸ਼ੇਅਰ ਕਰਨ ਦੇ ਨਾਲ, ਆਪਣੇ ਛੋਟੇ ਜਿਹੇ ਸਟੇਟਸ ਦੇ ਨਾਲ ਕਿਸੇ ਇੱਕ ਬੱਚੇ ਦੀ ਵੀ ਜਾਨ ਬਚਦੀ ਹੈ ਨਾ, ਤਾਂ ਬਹੁਤ ਵੱਡਾ ਪੁੰਨ ਹੈ, ਸਾਰੀ ਉਮਰ ਦਾ ਪੁੰਨ ਹੈ। ਹਾਂਜੀ, ਤੁਹਾਨੂੰ ਕੀ ਲੱਗਦਾ ਹੈ? ਦਿਓ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ। ਹਾਂਜੀ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।